ਲੋ ਜੀ, ਮਿਲੋ ਚਾਚੇ ਨੂੰ। ਕਿੱਦਾਂ ਚਾਚੇ?
ਚਾਚਾ ਹੁਣ ਦੇਖਦਾ ਭਾਈ। ਸਤਿ ਸ੍ਰੀ ਅਕਾਲ ਜੀ।
ਚਾਚੇ ਚਾਚੇ ਭਰ ਸੈਂਪਲ।
ਸੈਂਪਲ ਦਾ ਦੇਖ, ਮੇਰੀ ਗੱਲ ਸੁਣ ਲੈ।
ਬੋਲਦੀ ਆ।
ਬੋਲਦੀ ਤਾਂ ਉੱਪਰ ਹੈ ਸਾਡਾ, ਵਿੱਚ ਦੀ ਵਿੱਚ ਦੀ ਨਾ ਬੋਲਦੀ ਇਹਦੇ।
ਹਾਂ
ਕੱਲ ਨੂੰ ਮੈਂ ਜਿਹੜਾ ਕੰਮ ਤੈਨੂੰ ਕਿਹਾ ਮੰਤਰ ਜੇ ਕੱਢਣੀ ਆ ਕੱਲ ਨੂੰ, ਇੱਕ ਵਾਰੀ ਤੰਗੜੀ ਚ ਘੁਮਾ ਦੇ ਭਈਆਂ ਤੇ ਪਹਿਲਾਂ ਦਸ ਵਜੇ, ਐਨੇ ਮਹਾ ਵੜ ਜਾਣੀ ਇਹਦੇ ਚ।
ਹਾਂ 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 ਬਾ ਠੀਕ ਆ।
ਹੋ ਰੁੱਗ ਇਕੱਠਾ ਜਿਹਾ ਪਿਆ ਨਾ ਥੱਲੇ, ਨਰਮਾਈ ਹੈ ਇਹਦੇ।
ਹਾਂ ਹੂੰ ਇੰਨੀ ਨਹੀਂ ਹੈਗੀ ਚਾਚੇ।
ਐ ਫੇਰ ਵੀ ਤੈਨੂੰ ਮੈਂ ਦੱਸਤਾ, ਦਸ ਵਜੇ ਤੂੰ ਮਾੜੀ ਮਾੜੀ ਘੁਮਾ ਦੀਆਂ, ਕਿਆ ਲੱਗਣਾ ਯਾਰ ਐ ਇਹ ਆਏ ਫੁੱਦਮੀ ਕਰਤੀ ਤਾਂ ਐ ਮਾੜੀ ਮਾੜੀ ਐਨੇ ਵੀ ਫਰਕ ਪੈ ਜਾਣਾ, ਸਮਝਿਆ?
ਆਦੇ ਐ ਕਰਦਾ ਨਹੀਂ ਫੁੱਲ ਫੁੱਲ ਮੀ ਜੀ। ਹਾਂ ਨਾ ਕਰ ਦੂੰਗੇ, ਕੱਲ ਨੂੰ ਆਉਣਾ ਹਾਜ਼ਰ ਹੀ ਉੱਠ ਕੇ।
ਹਾਂ, ਅੱਜ ਨਰਮਾਈ ਹੈ ਜੀ।
ਹੈਗੀ ਆ।
ਹਾਂ, ਜੇ ਕੱਲ ਨੂੰ ਤਾਂ ਮਾੜੇ ਜਿਹਾ ਹਵਾ ਜੀ ਫਰਾਤੀ ਨੂੰ ਜਦੇ ਚੱਲ ਪੈਣਾ ਕੰਮ ਆਪਣਾ ਦੁਪਹਿਰੇ ਨੂੰ, ਠੀਕ ਨੀ?
ਹੂੰ ਬਾ ਠੀਕ ਆ, ਕਰ ਦੇਣਾ, ਕਰ ਦਿੰਨੇ ਕੱਲ ਨੂੰ।
ਹੋਰ ਕਿਆ ਹੈ।
ਬਾਕੀ ਵਢਾਈ ਦੇ ਚਾਚੇ ਤੂੰ, ਵਢਾਈ ਚੈੱਕ ਕਰ।
ਵਢਾਈ ਬਹੁਤ ਕੰਮ ਦੀ ਆ ਭਈਆਂ ਦੀ, ਵਢਾਈ ਏਦਾਂ ਹੀ ਚਾਹੀਦੀ ਹੈ।
ਹਾਂ, ਐ ਐਤਕੀ ਕੰਪੀਟੀਸ਼ਨ ਬਹੁਤ ਆ ਨਾ।
ਹਾਂ, ਇਥੋਂ ਬੰਦਾ ਬਹੁਤ ਆ ਬਾਈ, ਬੰਦਾ ਬਹੁਤ ਆ ਇੱਥੋਂ।
ਹਾਂ
ਇੱਥੋਂ ਭਈਏ ਦਾ ਨਹੀਂ ਅੰਤ, ਇੱਕ ਦੂਜੇ ਨੂੰ ਘੁੰਮਦੇ ਫਿਰਦੇ ਆ।
ਹੂੰ ਬਿਲਕੁਲ।
ਯਾਰ ਹੁੰਦੇ ਘੱਟ ਵੀ ਵੀ ਚਾੜੂ ਚਾੜੂਆਂ ਕਰਦੇ ਆ।
ਹੋਰ ਫਿਰ ਤਾਂ ਕਹਿੰਦੇ ਵਢਾਉਣੀ ਵਢਾਓ ਨਹੀਂ ਚਲੋ।
ਹਾਂ, ਨਹੀਂ ਤਾਂ ਸਰਦਾਰ ਜੀ ਹੋਰ ਦੇਖ ਲਓ, ਹੈ ਕਿ ਨਹੀਂ?
ਹਾਂ ਹੂੰ
ਇਹ ਤਾਂ ਐਂ ਕਹਿੰਦੇ ਵੀ ਹੋਰ ਦੇਖ ਲਓ, ਉਹਨਾਂ ਨੂੰ ਪਤਾ ਵੀ ਬੰਦਾ ਹੈ ਹੈ ਨਹੀਂ।
ਬਿਲਕੁਲ। ਹੂੰ ਮੈਂ ਚਾਚਾ ਸਵੇਰੋਂ ਆਇਆ ਜਾਂ ਮੈਂ ਥੱਲੀ ਆ ਪਾਣੀ, ਮੈਂ ਕਿਹਾ ਇਹ ਤਾਂ ਦੋ ਤਿੰਨ ਦਿਨਾਂ ਦਾ ਕੰਮ ਹੋ ਗਿਆ।
ਹੂੰ ਨਰਮਾਈ ਤਾਂ ਹੈਗੀ ਹੈ ਹੈਗਾ ਥੱਲੇ ਇਹ ਧਰਤੀ ਦੀ ਨਰਮਾ, ਥੱਲੇ ਨਰਮ ਆ ਨਾ, ਇਹਦੇ ਕਰਕੇ ਨਰਮਾਈ ਹੈ।
ਧਰਤੀ ਕਰਕੇ ਆ। ਹਾਂ ਆ ਆ ਸੁੱਕ ਗਈ, ਆ ਗਿੱਲੀ ਆ ਜੀ।
ਹਾਂ, ਇਹ ਮਾੜੀ ਜਿਹੀ ਹਵਾ ਫਿਰ ਜਵੇ ਇਹਨੂੰ। ਪੰਜੀ ਨੇ ਤਾਂ ਬਹੁਤ ਲੋਡ ਕਰਨਾ ਕੰਮ ਤੇ ਹਾਂ, ਪੰਜੀ ਨੇ ਬਹੁਤ ਲੋਡ ਕਰਨਾ, ਕੱਲੀ ਕੱਲੀ ਲਾਈਨ ਘੁੰਮਣ ਨੂੰ ਕੁਛ ਨਹੀਂ ਲੱਗਣਾ ਹੈਗਾ।
ਹੂੰ ਐ ਕਰ ਦੇਣੀ ਜਿਕਣਾ ਇਹ। ਨਾ ਨਾ ਕਾਹਨੂੰ ਕਰਦਾ ਪਿਆ।
ਹਵਾ ਵੜ ਜਾਣੀ, ਉਹਦੇ ਬਾਅਦ ਦੁਪਹਿਰੇ ਨੂੰ ਬਾਰਾਂ ਇੱਕ ਵਜੇ ਬਣਾ ਦੇ, ਉਹਦੇ ਬਾਅਦ ਗੈਲੇ ਸੈਕਸ਼ਨ ਲਾ ਦੇਣਾ ਬਸ ਫਿਰ, ਠੀਕ ਨੀ?
ਬਸ ਬਸ। ਹੂੰ ਉੱਥੇ ਬਾਅਦ ਚੋਂ ਜਾਉਂਗੇ।
ਉੱਥੇ ਉੱਥੇ ਵੀ ਫੋਲਿਆ ਹੀ।
ਨਾ ਨਾ ਇੱਥੇ ਨਾਲ ਦੀ ਕੱਢਣ ਲੱਗ ਜਾਣਾ, ਉਹ ਫੋਲ ਦੇਣੀ ਨਾਲ ਹੀ ਨਾ ਬਣਾਉਣੀ ਆ ਉਹ।
ਹਾਂ, ਬਸ ਫਿਰ
ਤੁਸੀਂ ਆਪਣਾ ਕੋਈ ਕੰਮ ਕਰ ਲਿਓ ਜਾਂ ਉਹਨੇ ਬੰਨਣ ਲੱਗ ਜਾਣਾ।
ਬਸ ਠੀਕ ਹੈ। ਕੰਮ ਕਿਆ ਕਰਨਾ ਉਹਨੂੰ ਬੰਨਣੇ ਨੂੰ ਕਿਆ ਲਾਉਣਾ ਇਹਨਾਂ ਨੇ, ਦਸ ਮਿੰਟ ਦਾ ਅੱਧਾ ਘੰਟੇ ਦਾ ਕੰਮ ਹੈ।
ਆਹੋ ਬਾਰਾਂ ਦਾ ਬੰਦੇ ਆ ਇਹ।
ਹੋਰ ਕਿਆ, ਛੁਪੜੇ ਤਾਂ ਹੋਣਾ ਹੀ ਹੈ।
ਹਾਂ ਹਾਂ ਛੋਪੜਾ ਦਾ ਗੱਗੇ ਵਾਲੇ ਵਿਹਲੇ ਹੋ ਗਏ, ਘੱਟ ਬਾਤ ਹੋ ਗਈ।
ਬਸ ਫਿਰ ਇਹ ਤਾਂ ਸੁਪਰ ਹੀਟਰ ਵਾਲੇ ਵੀ ਜੀਦੀ ਹੈ ਨਾ, ਸੁਪਰ ਹੀਟਰ ਵਾਲੀ ਉਹ ਹੈ।
ਹਾਂ ਜੀ ਹਾਂ।
ਹੂੰ, ਠੀਕ ਹੈ।
ਇਹ ਚ ਪਰਾਲੀ ਵਿੱਚੇ ਕਰਿਆ ਤਾ ਚਾਚੇ ਕਾਲਾ ਮਾਲਾ, ਪਰਾਲੀ ਦੇ ਵਿੱਚੇ ਕਰਿਆ ਤਾ।
ਹਾਂ, ਫਰਕ ਆ ਬਾਈ, ਆਪਦੀ ਬਹੁਤ ਆ ਪਰਾਲੀ ਵਿੱਚ ਰੇਹ ਪਰ ਕਿੰਨਾ ਬਣ ਜਾਣਾ ਹੈ ਕਿ ਨਹੀਂ?
ਹੈ ਹੋਰ
ਬਹੁਤ ਰੇਹ ਬਣ ਜਾਂਦਾ।
ਹੂੰ
ਹੁਣ ਆ ਗਲੇ ਲਾਇਆ ਨੂੰ ਦੇਖ ਲਾ ਤੂੰ ਸਰੋਂ ਦੇ, ਮੈਂ ਕਹਿੰਦਾ ਪੰਦਰਾਂ ਦਿਨ ਹੋ ਗਏ ਹੋਣੇ।
ਪਰ ਉੱਥੇ ਜਾਂ ਕੋਲ ਨੂੰ ਲੰਘਦੇ ਆ, ਤੇਲ ਦੇਖੀ ਜਾਣਾ, ਸਮੈਲ ਆਉਂਦੀ ਆ ਉਹਦੀ।
ਹਾਂ, ਉਹਦੀ
ਹਾਂ
ਆਉਂਦੀ ਤਾਂ ਹੈਗੀ ਆ ਬਾਜੀ ਵਜੇ ਮੀਂਹ ਪੈ ਜਾਂਦਾ ਢੱਕ ਤੇ ਚੱਲ, ਜੇ ਮੀਂਹ ਪੈ ਜਾਵੇ ਗਰੇ ਦਾ ਬਾਈ ਤੂੰ ਗਰਮ ਜਾਂਦਾ, ਤੂੰ ਹੀ ਵਿੱਚੇ ਤੇ ਨਿਕਲ ਆਉਂਦੀ ਤੁਰ ਪੈਂਦੀ ਆ ਇਹ।
ਹਾਂ ਫੇਰ ਧੂੰਆਂ ਨਿਕਲਣਾ ਦਾ। ਹਾਂ ਫਿਰ ਫਿਰ ਹੋ ਜਾਂਦਾ, ਧੂੰਆਂ ਨਿਕਲ ਜਾਂਦਾ।
ਹਾਂ, ਹੋਰ ਕਿਆ, ਫਿਰ ਵਿੱਚੇ ਨਿਕਲ ਜਾਂਦਾ, ਧੂੰਆਂ ਜਿਹਾ ਨਿਕਲ ਜਾਂਦਾ, ਫਿਰ ਸੁੱਕਦਾ ਜਦੇ ਜਾਂਦੀ, ਫੁੱਲਣੀ ਪੈਂਦੀ ਆ ਇਹ।
ਹੋਰ ਹਾਂ ਅੱਜ ਦਿਨ ਬਹੁਤ ਕਿਹੜਾ ਲੱਗਿਆ ਅੱਜ।
ਅੱਜ ਧੁੱਪ ਪੂਰੀ ਤੀ, ਸਵੇਰੋਂ ਮੌਸਮ ਖਰਾਬ ਤਾਂ ਰੱਖਣ ਦੀ ਆ ਕੇ ਤਾਂ ਉਹਦੇ ਬਾਅਦ ਪਛਵਾ ਮੁੜਿਆ ਜੀ।
ਹਾਂ ਹਾਂ ਮੈਂ ਚੱਲ ਹੁਣ ਤਾਂ ਉਖਲੀ ਸਿਰ ਆਇਆ ਹੋਇਆ, ਗਿੱਲੀ ਤਾਂ ਹੈਗੀ ਉਹ ਪਹਿਲੇ ਵਜੇ ਪੈਣਾ।
ਐ ਤਾਂ ਯਾਰ ਕਿਧਰੇ ਜ਼ਿਆਦਾ ਵੀ ਪੈ ਗਿਆ ਹੈ ਕਿ ਨਹੀਂ?
ਹਾਂ
ਕਿਧਰੇ ਘੱਟ ਕਿਧਰੇ ਜ਼ਿਆਦਾ।
ਅੱਜ ਹੋ ਜਾਣਾ ਦਾ ਕੰਮ ਜੇ ਰਾਤ ਵਾਲਾ ਮੀਂਹ ਥੋੜਾ ਜਿਹਾ ਜ਼ਿਆਦਾ ਪੈ ਗਿਆ, ਤੜਕੇ ਵਾਲਾ।
ਤੜਕੇ ਆਇਆ ਨਾ ਪਿਆ ਨਾ ਤਿੰਨ ਕੁ ਵਜੇ, ਉਹ ਥੋੜਾ ਜਿਹਾ ਰਾਤ ਦਿਨ ਨਾਲ ਦਿਨ ਨਾਲੋਂ ਵੱਧ ਪੈ ਗਿਆ ਹਨਾ।
ਹਾਂ ਹੂੰ ਕੱਲ ਇਹਦੀ ਵੀ ਕਰਕੇ ਗਿਆ ਮੈਂ ਸਾਰੀ ਸਫਾਈ।
ਇੱਕ ਮੋਟਰ ਦੀ ਵਧੀਆ ਹੁਣ ਹਵਾ ਵੱਜਦੀ ਨਿਕਲਦੀ ਆ।
ਹਾਂ ਹਵਾ ਨਿਕਲਦੀ ਆ ਨਾ ਕਰਤੀ।
ਹੋਰ ਕੀ, ਬੰਦਾ ਬੈਠੇ ਜਾਂਦਾ ਘੰਟਾ ਦੋ ਘੰਟੇ
ਅੰਬ ਦੀ ਲੱਗੀ ਛਤਰੀ ਬਣਨ, ਅੰਬ ਦੀ ਲੱਗੀ ਅੱਜ ਛਤਰੀ ਬਣਨ ਹੁਣ।
ਅੰਬੀਆਂ ਵੀ ਬੈਠ ਗਈਆਂ ਯਾਰ ਹੈ।
ਹਾਂ ਹੋਰ ਇਹ ਤੈਨੂੰ ਮੈਂ ਪਹਿਲਾਂ ਵੀ ਦੱਸਿਆ ਤਾਂ ਵੀ ਦੋ ਅੰਬ ਆ ਇਹ, ਇੱਕ ਜਿਹਨੂੰ ਲੰਗੜਾ ਕਹਿੰਦੇ ਆ, ਇੱਕ ਉਹ ਆ, ਇੱਕ ਦੂਆ ਏ।
ਆਹੋ ਹਾਂ
ਲੰਗੜਾ ਹੈਗਾ ਇੱਧਰਲਾ, ਇਹਨੂੰ ਲੱਗਣੀਆਂ ਗਿਣਵੀਆਂ ਅੰਬੀਆਂ, ਪਰ ਇਹ ਹਾਂ ਮੇਰਾ ਗਿੱਠ ਨਹੀਂ ਪੈਂਦਾ।
ਹਾਂ ਅੰਬ ਨੂੰ।
ਹਾਂ ਉਹਨੂੰ ਕੱਚੇ ਹੀ ਖਾਈਏ ਚਾਹੇ।
ਅੱਛਾ ਜੀ, ਮਿੱਠੀ ਹੁੰਦੀ ਆ
ਹਾਂ ਆਹ ਦੇਖ ਤਾਂ ਕਾਦ ਕਾਉਂਦੇ ਆ।
ਸਤਵੀਰ ਵਾਲੀ।
ਇਹ ਤਿੰਨ ਸੌ ਤਿੰਨ ਹੈ, ਤਿੰਨ ਸੌ ਤਿੰਨ।
ਮੈਂ ਵੀ ਆ ਜਾਣੀ ਦੋ ਚਾਰ ਦਿਨ ਚ, ਪੰਜ ਕੁ ਦਿਨ ਹੱਥ ਲਾ ਲਾ,
ਇਹ ਜੇ ਇਹ ਇਹੋ ਜਿਹੇ ਦਿਨ ਲੱਗੇ ਤਾਂ ਐ।
ਪੰਜ ਦਿਨ ਮਾ ਆ ਜੂਗੀ। ਉਹ ਆਏ ਦਰਖਤਾਂ ਕੋਲੇ ਹਰੀ ਬਾਕੀ ਤਾਂ ਬਣ ਜਾਣੀ ਇਹ ਦੋ ਦਿਨ ਨੂੰ ਹਨਾ।
ਹਾਂ ਹਾਂ ਹੋਰ ਹੋਰ
ਦਾਣਾ ਮੋਟਾ, ਦਾਣਾ ਠੀਕ ਆ।
ਹੂੰ ਨਹੀਂ ਨਹੀਂ ਹੁਣ ਕਾ ਹਿੱਲਣਾ ਰੱਖਿਆ ਨੇ।
ਨੱਕੇ ਤਾਂ ਨਹੀਂ ਹਿੱਲੇ ਮੁੜ ਕੇ। ਹਾਂ
ਹੋਰ
ਐਨ ਬਣਾ ਤੇ ਦੇਖ ਲੈ ਫਿਰ ਨੱਕੇ ਕਿੱਥੇ ਹਿੱਲ ਜੂ ਸਾਲੇ। ਇੱਥੇ ਅੰਬੀ ਪਾਈ ਜਾਂਦੀ ਪੱਲੇ ਕੋਈ ਕਿ ਨਹੀਂ ਕਿ ਲੋਕੇ ਜੂ।
ਇਹ ਆ ਦੇ ਆ ਲੈ ਆ ਗਈਆਂ ਅੰਬੀਆਂ ਭਾਈ।
ਹਾਂ ਹਾਂ
ਹੈ ਇਹਦਾ ਬਹੁਤ ਲੱਗਦੀਆਂ।
ਦਸ ਕੁ ਦਿਨ ਦੀ ਇਹਨੇ ਕੁੰਡੇ ਵਾਲੀ ਚਟਨੀ ਜੋਗੀਆਂ ਹੋ ਜਾਣੀਆਂ ਇਹ ਦਸ ਕੁ ਦਿਨ ਥਾਈ।
ਹਾਂਜੀ ਜਾਂ ਹਵਾ ਆਉਂਦੀ ਆ ਬਸ ਇਹ ਜਿਹੜਾ ਸਵੇਰੇ ਹੀ ਆਉਂਦਾ।
ਹਾਂ ਪਾ ਕੇ ਵਿੱਚ ਪਤੀਨਾ ਕੁੰਡੇ ਵਾਲੀ ਚਟਣੀ ਹੈ ਵਿੱਚ ਅੰਬੀ ਪਾਈ ਵੀ ਕੰਮ ਕਹਿੰਦਾ ਫਿਰ।
ਹਾਂ ਹਾਂ ਹੋਰ ਕਿਆ। ਆ ਮੈਂ ਤਾਂ ਇੱਧਰ ਮੈਂ ਤਾਂ ਨਹੀਂ ਅੱਗ ਲਾਈ ਇਹਦੇ ਕਰਕੇ, ਕਣਕ ਕਰਕੇ।
ਹਾਂ ਉਧਰ ਰੋਡਵੇਜ ਆ ਗਈ ਇੱਧਰ, ਉਹ ਤਾਂ ਵਿਹਲਾ ਹੋ ਗਿਆ, ਤੂੰ ਵੀ ਹੋ ਗਿਆ।
ਕਿੱਧਰ
ਉਹ ਟਰੈਕਟਰ ਵੀ ਆ ਗਿਆ ਯਾਰ,
ਦੋ ਜਣੇ ਬੈਠੇ ਉਹਨਾਂ ਨੇ ਆਪੇ ਕਰ ਦੇਣਾ ਸਾਈਡ।
ਇਹਨੇ ਕਰ ਦੇਣਾ,
ਉਹ ਜੱਗਾ
ਇਹੀ ਕਰੂਗਾ। ਪਹਿਲਾਂ ਰੇਲਵੇ ਜਿਹੜੀ ਦੂਈ ਆਈ
ਖੜ ਜਾ।
ਕਰੂਗਾ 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 ਕਰਦੇ ਕਰਦੇ ਹੈ ਪੁਰਾਣਾ ਹੀ ਹੈ, ਨਵਾਂ ਲੈਣਾ ਪੈਣਾ।
ਇਹ ਵਿੱਚ ਹਾਂ ਇੱਧਰ ਕਰ ਦੋ।
ਹਾਂ
ਇੰਸ਼ੋਰ ਤਾਂ ਫੁੱਲ ਆ ਚਾਚਾ, ਜੇ ਨਵਾਂ ਜੇ ਪੁਰਾਣਾ ਐਂ ਦੱਸ ਦੇ।
ਆ
ਇੰਸ਼ੋਰ ਤਾਂ ਫੁੱਲ ਆ।
ਕੋਈ ਨਹੀਂ, ਪਲਾਸਟਿਕ ਤੇ ਮਿਲਦੀ ਆ, ਉਸ ਨਹੀਂ ਮਿਲਦਾ ਹੈਗਾ। ਪਲਾਸਟਿਕ ਪਲੂਸਟਿਕ ਦੀ ਮਿਲਦੀ
ਇਹਨੂੰ ਮੈਂ ਚਾਚਾ ਤੈਨੂੰ ਦੱਸ ਰਿਹਾ ਤਾਂ ਵੀ ਇਹਨੂੰ ਤਾਂ ਨਹੀਂ ਅੱਗ ਲਾਈ ਮੈਂ ਕਣਕ ਕਰਕੇ ਹਨਾ।
ਨਾ ਨਾ ਲੋੜੇ ਨਹੀਂ ਯਾਰ,
ਮੈਂ ਕਣਕ ਦੇ ਬਾਅਦ ਲਾ ਦਾਂਗੇ ਇਹਨੂੰ ਇੱਥੇ ਇੱਥੇ
ਮੰਜਾ ਅੰਦਰ ਰੱਖ ਜੇ ਕਰੋ।
ਉਹ ਇੱਥੇ ਕੋਈ ਨਾ ਕੋਈ ਤਾਂ ਬੈਠ ਰਹਿਣਾ ਦੁਪਹਿਰੇ ਨੂੰ, ਮੈਂ ਤਾਂ ਨਹੀਂ ਰੱਖਦਾ। ਮੈਂ ਚੱਲ
ਸ਼ਾਮਾਂ ਦੇਖ ਲੱਗਾ ਵਧੀਆ ਬੁੜੀ ਆ ਹੈ।
ਹੋਰ ਹੋਰ ਕਿਆ।
ਹਾਂ
ਇਹ ਆਪਣੇ ਇਹਦੇ ਬਣਾਉਂਦਾ ਹੋਣਾ ਮੈਂ ਕਹਿੰਦਾ ਉਧਰ ਤੇ ਲੈ ਕੇ ਹੋਰ ਪਾਸੇ।
ਇਹ ਜੱਗਾ ਬਣਾਉਂਦਾ ਅਮਨੇ ਦੇ,
ਅੱਛਾ
ਇਹਨੇ ਪੜਾਈ ਪੜੂਈ ਦੇਤੀ ਹੋਣੀ ਆ, ਤੂੜੀ ਇਹਨੇ ਲੈ ਲੈਣੀ।
ਆਹੋ ਅਮਨੇ ਕੋ ਕਿਹੜੇ ਉਹ ਡੰਗਰ ਆ।
ਬਾਕੀ ਕਰਿਆ ਵਾ ਹੋਣਾ ਜਿੱਕਣਾ ਕਰਿਆ ਇਹਨੇ ਆਪੇ।
ਮੈਨੂੰ ਪਤਾ ਹੋਊਗਾ ਯਾਰ, ਇੱਥੇ ਨੂੰ ਕਿੱਥੋਂ ਕੱਢ ਕੇ ਲੈ ਜਾਂਦੇ ਕਾਲੇ ਵਾਲੇ ਖੇਤ ਨੂੰ?
ਹੋਰ ਹੋਰ। ਇਹ ਕਾਲੇ ਵਾਲੇ ਚ ਨੂੰ ਆਉਂਦਾ।
ਕਾਲੇ ਵਾਲੇ ਖੇਤ ਨੂੰ ਆਉਂਦਾ ਇਹ।
ਹਾਂ, ਉਧਰ ਨੂੰ ਵੀ ਉਨਾ ਹੀ ਪੈਂਦਾ ਇਹਨੂੰ।
ਹੂੰ
ਉਧਰ ਨੂੰ ਬੱਟਾਂ ਖਾਸੀਆਂ ਟਪਾਉਣੀਆਂ ਪੈਂਦੀਆਂ।
ਆਹੋ,
ਕੱਲ ਨੇ ਕੋਈ ਬੱਟ ਨਹੀਂ ਪਾਈ ਵੀ ਹੋਣੀ।
ਕੰਮ ਆ ਦੁਪਹਿਰ ਤੇ ਚੱਲਿਆ ਤਿੰਨ ਵਜੇ ਤੇ, ਤਿੰਨ ਤਿੰਨ ਕੁ ਵਜੇ ਚੱਲੀ ਆ ਮਸ਼ੀਨ।
ਹਾਂ ਹਾਂ। ਹੂੰ।
ਪਹਿਲਾਂ ਉਹ ਵੀ ਗੂੜਾ ਲੱਗਦਾ ਰਿਹਾ, ਹੁਣ ਚੱਲ ਵੀ ਸੋਹਣੀ।
ਆਹੋ, ਹੁਣ ਅੱਜ ਦਿਨ ਬਹੁਤ ਕੈੜਾ ਲੱਗਿਆ, ਹੋਰ ਗੱਲਾਂ ਦੀ ਗੱਲ ਆ।
ਕਿਣੀ ਇਹ ਕਿਣੀਆਂ ਕਰਕੇ ਨਾ ਉਸ ਵੀ ਹੁਣ ਸਾਜਰੇ ਪੈ ਜੇ ਕਰਨੀ।
ਹਾਂ ਹਾਂ, ਉਹ ਸਾਜਰੇ ਪੈ ਜਾਂਦੀ ਹੈ।
ਕਿਣੀਆਂ ਪੈਂਦੀਆਂ ਨਾ, ਇਹਦੇ ਕਰਕੇ ਉਸ ਸਾਜਰੇ ਪੈਣ ਲੱਗ ਜਾਣੀ। ਹਾਂ।
ਲੋ ਬਾਈ, ਆਪਾਂ ਇਹ ਕਣ- ਕਣਕ ਦੀ ਗੱਲ ਕਰਦੇ ਤੇ ਬਈ ਕਣਾ ਪਿਛਲੀ ਵੀਡੀਓ ਵੀ ਦੱਸਿਆ ਤਾਂ ਜੀ, ਐਨ ਇੱਕ ਹੀ ਕੱਡਾ ਨਾ ਬਣਾਇਆ ਹੁੰਦਾ ਪੈਨਸਲ ਨਾਲ, ਐਨ ਇੱਕ ਸਾਰ।
ਹੂੰ ਇੱਕ ਸਾਰ।
ਇਹਨੂੰ ਲਾਉਣੇ ਚਾਚੇ ਕੱਲ ਨੂੰ ਬੰਦੇ ਐ।
ਆਲੂ ਨਹੀਂ ਪਰਸੋਂ ਲਾਉਣੀ
ਚਾਚੇ ਰਾਂ ਨੂੰ ਮੈਂ ਕਹੀਗਾ ਵੀ ਪਾਣੀ ਲਾ ਦੋ, ਪਾਣੀ ਲਾ ਦੋ।
ਕਿਆ ਪਾਣੀ ਲਾ ਦੋ ਵੀ ਮੈਂ ਸੁੱਕਾ ਲੱਗਿਆ।
ਨਾ ਬੂਟਾ ਕਰਕੇ ਕਹਿਣਾ।
ਉਹ ਬੂਟਿਆਂ ਨੂੰ ਕੁਛ ਨਹੀਂ, ਛੋਟੇ ਬੂਟੇ ਨੂੰ ਹੁੰਦਾ, ਬੜੇ ਨੂੰ ਕੁਛ ਨਹੀਂ। ਜੇ ਪਾਣੀ ਲਾ ਦਿੰਦਾ ਨਾ ਮੈਂ ਹਵਾ ਫਿਰ ਜਾਣੀ ਤੀ ਇਹਨੂੰ।
ਹੂੰ
ਇਹੀ ਮਾਰੇ ਨੇ ਨਹੀਂ ਮੈਂ ਲਾ ਲਾਇਆ ਪਾਣੀ ਗੱਲ ਨੇ, ਇਹਨੂੰ ਹਵਾ ਫਿਰ ਜਾਣੀ ਤੀ।
ਦਾਣਾ ਦਾਣਾ ਸੋਕ ਚ ਤਾਂ ਨਹੀਂ ਹੈਗਾ?
ਦਾਣਾ ਸੋਕ ਜੀ ਨਹੀਂ ਹੈਗਾ ਇਹਦਾ, ਦਾਣਾ ਠੀਕ ਹੈ।
ਹਾਂ,
ਤੂੰ ਦੇਖ ਵੀ ਕਣਕ ਹੈ ਥੋੜੇ ਵਾਂਗਾ ਚਮਕਦੀ ਹੈ।
ਆ ਦੇਖ, ਇਹ ਵੀ ਗੁੱਲੀ ਡੰਡਾ ਮਾੜਾ ਹੈਗਾ, ਸਭ ਹੇਠ ਨੀਵੀਆਂ ਉੱਚੀਆਂ।
ਹਾਂ
ਇਹਦਾ ਕੱਤ ਦੇਖ ਲੈ, ਪੰਜ ਸੌ ਪੰਜਾਹ ਚਾਚੇ।
ਹਾਂ, ਪੰਜ ਸੌ ਪੰਜਾਹ ਏ।
ਇਹ ਬਾਈ ਇਹਦੀ ਰੋਟੀ ਦੀ ਕੱਲ ਗੱਲ ਹੋ ਰਹੀ ਸੀ।
ਲੈ ਦੱਸ, ਇਹਦੇ ਮੈਂ ਦਾਣਾ ਦੱਸ ਕਿਹੜਾ ਮਾੜਾ
ਕੋਈ ਵੀ ਨਹੀਂ, ਇਹੋ ਜਿਹੀ ਹੁੰਦਾ ਦਾਣਾ।
ਹੈ? ਫਿਰ ਹੋਰ ਕਿਤਨ ਮੈਂ ਦੱਸ ਦੇ, ਜੇ ਪਾਣੀ ਲਾ ਦਿੰਦਾ ਮੈਂ ਇਹਦੀ ਸੌਂਫ ਬਣਨੀ ਸੀ।
ਹਾਂ, ਸੌ
ਮੈਨੂੰ ਬਹੁਤ ਨੇ ਕਿਹਾ, ਕਹਿੰਦਾ ਤੂੰ ਤਾਂ ਸੋਕਾ ਬਾ ਪਕਾਤੀ, ਐਂ ਕਰਤਾ ਐਂ ਕਰਤਾ। ਮੈਂ ਸੁੱਕ ਲੈਣ ਦੋ ਮਹਾ ਕੁੰਨੇ ਤਾਂ ਢਲੀ ਨਹਿਰ ਨਾ।
ਹੂੰ ਜਿਹੜੇ
ਸਿਆਣੇ ਕਹਿੰਦੇ ਵੀ ਨਹਿਰ ਨਾਲ ਪੱਕ ਜਾਂਦੀ ਕਣਕ ਤਾਂ, ਜਿਹੜਾ ਇਹਦਾ ਨਹਿਰ ਹੁੰਦਾ ਨਾ ਹਰਾ ਹੁੰਦਾ, ਉਹਦੇ ਨਾਲ ਪੱਕ ਜਾਂਦੀ।
ਹਾਂ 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 ਹਾਂ।
ਵੀ ਜਦ ਹੁਣ ਦਸ ਦਿਨ ਪਹਿਲਾਂ ਮੈਂ ਇਹਨੂੰ ਪਾਣੀ ਲਾ ਜਾਂਦਾ, ਇਹਦੇ ਇਹਦੇ ਤੇ ਕਿਆ ਤੋੜਨਾ ਤਾ, ਹਵਾ ਫਿਰ ਜਾਂਦੀ ਆ, ਦਾਣਾ ਫਿਰ ਨਾ ਜਮਾ ਹੀ ਮਰ ਜਾਂਦਾ।
ਹੂੰ ਹਵਾ ਭੇਜ ਦੇਣੀ ਫਿਰ ਹਵਾ। ਹੂੰ
ਹੁਣ ਤੇਰੇ ਇਹਦੇ ਇਹਨੂੰ ਪੂਲਾ ਕਰਕੇ ਪਾਣੀ ਲਾਉਣਾ ਪਿਆ ਗੇਰਾਂ ਨੂੰ, ਉਹਦੀ ਕਣਕ ਨੂੰ ਫਰਕ ਪਿਆ ਪਿਆ ਤਾਂ ਦੇਖਿਆ ਕਣਕ ਇਹਦੇ ਕਿੱਥੇ ਤਕੜੀ ਸੀ ਉਹ।
ਹੂੰ ਹਾਂ, ਕਿਉਂ, ਉਹ ਤਾਂ ਬਹੁਤ ਤਕੜੀ ਸੀ ਟਾਈਮ ਦੀ ਕਣਕ ਤੀ ਨਾਲੇ।
ਫੇਰ ਇਹਦੇ ਇਹਦੇ ਨੂੰ ਤਾਂ ਸਾਨੂੰ ਮੈਨੂੰ ਕਹਿੰਦਾ ਵੀ ਰੇਹ ਕੇ ਟੋਕਦਾ ਤਾ ਵੀ ਤੂੰ ਪਾਣੀ ਲਾ ਦੇ। ਮੈਂ ਕਿਹਾ ਪਾਣੀ ਨਹੀਂ ਮੈਂ ਲਾਉਣਾ ਹੁਣ ਇਹਨੂੰ।
ਹੂੰ
ਮੈਂ ਜੇ ਪਾਣੀ ਲਾਤਾ ਕੁਝ ਵੀ ਨਹੀਂ ਪੱਲੇ ਪੈਣਾ।
ਹੂੰ
ਮੈਂ ਜਿਹੜਾ ਹੁੰਦਾ ਸਾਲ ਦੇ ਬੂਟੇ ਫਿਰ ਤਾਂ ਮੈਂ ਲਾਉਂਦਾ।
ਹਾਂ, ਆਹ ਬੂਟੇ ਆਹ।
ਬੂਟੇ ਆ ਦੋ ਸਾਲ ਦੇ ਇਹ ਇਹ ਇਹ- ਇਹਨਾਂ ਨੂੰ ਕੁਝ ਨਹੀਂ ਹੁੰਦਾ, ਇਹ ਝੱਟ ਚੱਲ ਜਾਂਦੇ ਆ ਦੋ ਸਾਲ ਦਾ।
ਹੂੰ ਚੱਲ ਹਾਂ
ਜਿਹੜਾ ਸਾਲ ਵਾਲਾ ਬੂਟਾ ਜਿਹੜਾ ਹੁਣ ਲੱਗੇ ਆ, ਉਹ ਨਹੀਂ ਝੱਟ ਚੱਲਦੇ ਹੈਗੇ, ਸਮਝਿਆ ਮੈਂ ਇਹ ਫਰਕ ਆ, ਹੁਣ ਤੂੰ ਮੈਨੂੰ ਦੱਸ ਦੱਸ ਹੁਣ ਇਹਦੇ ਕੋਈ ਹੈ ਕੋਈ ਫਰਕ ਵੀ ਹੈ ਕੋਈ ਦਾਣਾ ਦਬਿਆ ਪਿਆ?
ਹਾਂ ਆ ਹਾਂਜੀ। ਦਾਣਾ ਦਾ ਚ ਕੋਈ ਹੈ ਨਹੀਂ ਮਾੜਾ। ਨਹੀਂ ਨਹੀਂ, ਸਾਰਾ।
ਫਿਰ ਇੱਥੇ ਇੱਥੇ ਆਹ ਇੱਥੇ ਪਾਣੀ ਨਹੀਂ ਚੜਦਾ ਨਾਲੇ ਉਰੇ।
ਹੂੰ ਇੱਥੇ ਤੋੜ ਕੇ ਦਿਖਾਇਆ।
ਹਾਂ, ਜਿੱਥੇ ਉਹ ਉੱਥੇ ਦਿਖਾਇਆ, ਜਿੱਥੇ ਉਹ ਤੱਗੀ ਭੜਕ, ਜਿੱਥੇ ਉੱਪਰ ਜਾਂ ਟਰੈਕਟਰ ਫਸਿਆ ਉੱਥੇ ਟਰੈਕਟਰ ਕੱਢੇ ਆ, ਉਹ ਜਗ੍ਹਾ ਉੱਚੀ ਆ, ਉੱਥੇ ਤੋੜਿਆ ਮੈਂ ਦੁਪਹਿਰੇ, ਕੋਈ ਦਾਣਾ ਨਹੀਂ ਦਬਿਆ ਹੋਇਆ ਹੈਗਾ।
ਹਾਂ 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 ਹੂੰ
ਹੁਣ ਬਾਕੀ ਤਾਂ ਠੀਕ ਤੇ ਬਾਅਦ ਮਾ ਪੱਕੀ ਆ, ਇਹਦਾ ਪਹਿਲਾਂ ਹੀ ਭੜਕ ਗਈ ਤੀ।
ਹਾਂ, ਪਰਾਂ ਭਟਕ ਗਈ ਤੀ।
ਇਹਨੂੰ ਭੜਕ ਵੀ ਇਹਨੂੰ ਕਹੀਏ ਦੇਖ ਦੇਖ ਕੇ ਪਾਣੀ ਲਾ ਦੋ, ਪਾਣੀ ਲਾ ਦੋ।
ਹੂੰ
ਮੈਂ ਪਾਣੀ ਨਹੀਂ ਲਾਉਣਾ ਹੁਣ।
ਮੈਂ ਕਹਿੰਦਾ ਇੱਥੇ ਤੁਸੀਂ ਜਿਹੜੇ ਕੱਖ ਬੀਜਣੇ ਆ, ਉਹ ਇੱਕ ਕਿਆਰਾ ਇੱਧਰ ਬੀਜ ਦਿਓ।
ਹਾਂ, ਨਾ ਨਾ, ਸਾਰੇ ਵੀ ਬੀਜ ਦੇਣੇ, ਗੱਬੇ ਗੱਬੇ ਬੀਜਣੇ, ਸਾਰੇ ਵੀ ਬੀਜ ਦੇਣੇ।
ਗੱਬੇ ਗੱਬੇ ਬੀਜਿਓ ਫਿਰ। ਹਾਂ
ਦੋ ਕਿੱਲੇ ਦਾ ਗੇੜ ਸਮਝ ਲੈ, ਇਹ ਦੋ ਕਿੱਲਿਆਂ ਦਾ ਪਹਾ ਨਿਕਲਿਆ ਪਿਆ।
ਹਾਂ ਹਾਂ,
ਬਾ ਬਥੇਰੇ ਐ, ਬਹੁਤ ਐ, ਦੋ ਦੋ ਡੰਗਰ ਐ ਯਾਰ, ਬਥੇਰੇ ਐ ਵਿੱਚ ਹੋ ਜਾਣੇ।
ਕਿੱਲੇ ਦਾ ਪੱਲੇ ਪੈ ਜਾਣਾ। ਹਾਂ, ਦੋ ਦੋ ਡੰਗਰ। ਹੋਰ ਹੋਰ ਨਿਊਟਰੀ ਆ ਉਹ।
ਦੂਆ ਬਾਜਰਾ ਬੀਜ ਦੇਣਾ ਨਿਊਟਲੀ, ਹਰਾ ਹੀ ਰਹਿੰਦਾ ਫਿਰ ਉਹ ਖੀਰ ਥਾਈ ਹੋ ਵੀ ਜਾਂਦਾ ਇਹਨਾਂ 'ਚ ਹੈਗਾ ਨਹੀਂ।
ਹੂੰ ਹਾਂ, ਇਹਨਾਂ ਚ ਹੋ ਜਾਂਦਾ। ਉਹ ਗੱਗੇ ਜਿਹੜੇ ਵੀ ਕਿਹੜਾ ਬੀਜਿਆ ਵਾ, ਜੰਮਿਆ ਵਾ ਬਹੁਤ ਆ ਉਹ।
ਉਹੀ ਹੈ, ਉਹੀ ਹੈ ਨਿਊਟਲੀ ਉਹ ਹੈ।
ਉਹੀ ਆ। ਹਾਂ, ਜੰਮਿਆ ਵਾ ਬਹੁਤ ਆ ਉਹ।
ਹਾਂ, ਬਰਕਤ ਵੀ ਹੈ ਸਾਲੇ ਮਾ, ਬਰਕਤ ਵੀ ਹੈਗੀ ਆ।
ਬਰਕਤ ਵੀ ਹੈ।
ਊਂ ਵੀ ਡੰਗਰਾਂ ਨੂੰ ਠੀਕ ਆ, ਹਰਾ ਰਹਿੰਦਾ ਐਨ, ਅਖੀਰ ਸਹੀ ਹਰਾ ਹੀ ਰਹਿੰਦਾ ਇਹ।
ਹੂੰ ਹਾਂ,
ਇਹਨੂੰ ਐ ਥੋੜੋ ਵੀ ਨਾ ਥੋੜਾ ਪੱਕ ਜਾਣਾ।
ਇਹਨੂੰ ਉੱਪਰ ਉਹ ਆ ਜਾਂਦਾ ਬਸ।
ਬਾਅਦ ਮਾ ਆਉਂਦਾ ਵੀ ਫੰਪਾ ਜਿਹਾ ਥੋੜਾ ਛਿੱਟਾ ਜਿਹਾ ਬਾਅਦ ਮਾ ਨਿਕਲਦਾ ਉਹ, ਅਖੀਰ ਮਾ ਜਾ ਕੇ ਨਿਕਲਦਾ, ਬਸ ਤੇ ਬਾਰੇ ਹੁੰਦਾ ਕੰਮ ਉਹਦਾ।
ਹਾਂ, ਅਸੀਂ ਅਸੀਂ ਉਹਨੂੰ ਵੜਦੇ ਰਹੇ ਆ ਉੱਥੇ ਉਹ ਦਾਤੀ ਨਾਲ।
ਆਹੋ ਫਿਰ ਉਹ ਜਾ ਅਖੀਰ ਮਾ ਹੁੰਦਾ ਕੰਮ ਉਹਦਾ।
ਮੁੱਕਦਾ ਨਹੀਂ ਹੈ ਬਾਈ ਉਹ।
ਹਾਂ ਠੀਕ ਆ ਕਣਕ ਯਾਰ, ਫੇਰ
ਕਣਕ ਚਾਚਾ ਐ ਨਾ ਪੈਨਸਲੀ ਕਣਕ ਆ, ਪੈਨਸਲੀ ਕਣਕ ਇਹ।
ਐਨ ਖੜੀ ਇੱਕ ਸਾਰ ਚਮਕਦੀ ਹੈ।
ਹਾਂ, ਵੀ ਨਾ ਪੇਂਟਿੰਗ ਕਰੀ ਬੰਦੀ ਦੂਰ ਤੇ ਐ ਲੱਗਦਾ।
ਅੱਜ ਲੱਗਣੇ ਦਾ ਭਈਆਂ ਨਾਲ, ਭਈਏ ਲੱਗੇ ਫਿਰ ਸਰਨੇ ਚਾਚੇ ਦੇ ਨਹੀਂ, ਉਹਨਾਂ ਨਹੀਂ ਲੱਗਣਾ ਤੌਰੇ ਅੱਜ।
ਹੂੰ ਅੱਛਾ, ਕਿਹੜੇ ਕਰੇ ਉਧਰਲੇ?
ਹਾਂ ਨੇਤਰ ਕਹਿੰਦਾ ਮੈਨੂੰ ਉਹਨੂੰ ਪੁੱਛ ਲੈਂਦਾ ਵੀ ਜਿਹੜਾ ਵਢਾਉਂਦਾ ਅੱਜ ਤਾਂ ਠੀਕ ਹੈ, ਨਹੀਂ ਤੇਰੇ ਵੱਢਣ ਲਾ ਦੇਣਾ। ਹੁਣ ਆਹ ਤਾਂ ਵੱਢ ਕੇ ਦੋ ਕਿੱਲੇ ਫਿਰ ਮੈਂ ਆਪਣੇ ਵੱਢਣ ਲੱਗੂਗੇ ਉਰੇ।
ਅੱਛਾ, ਹਾਂ,
ਬਾਰਾਂ ਭਈਏ ਕੱਲ ਨੂੰ ਆਊਂ, ਪਰਸੋਂ ਨੂੰ ਆਜੂ।
ਨਾ ਨਾ ਨਵੇੜ ਦੇਣਾ ਉਹਨਾਂ ਦਾ ਕੰਮ।
ਠੀਕ ਨੀ ਗੱਲ? ਹੋਰ ਕਿਆ, ਫਿਰ ਆਪਣੀ ਕੂਲਰ ਆਵਾਂ ਵਢਾ ਲੈਣੀ ਆਪਣੇ ਸਾਰੀ ਉਹ, ਇਹ ਵੀ ਹੌਲੀ ਹੌਲੀ ਕੱਢੀ ਜਾਉਂਗੇ ਫਿਰ ਚੱਲ ਫਿਰ ਨਿਬੜਦਾ ਨਿਬੜੀ ਜਾਊਗਾ ਕੰਮ ਹੌਲੀ ਹੌਲੀ।
ਹੂੰ ਹੋਰ ਹੋਰ ਮੈਂ ਠੀਕ ਆ,
ਹੂੰ
ਚੱਲੀਏ ਫਿਰ।
ਚੱਲ ਚੱਲੀਏ, ਲੈ ਚੱਲ ਚੱਲੀਏ।
ਹਾਂਜੀ,
ਹੁਣ ਤਾਂ ਮੱਛਰ ਵੀ ਦੰਦੀਆਂ ਵੱਢਣ ਲੱਗ ਗਏ ਲੱਤਾਂ ਪਰ।
ਮੱਛਰ ਨਹੀਂ ਆਇਆ ਚਾਚਾ ਇੰਨਾ।
ਹੈਗਾ ਮੱਛਰ ਯਾਰ, ਬਾ ਹੁਣ ਨਿਕਲਿਆ ਬਸ,
ਹਾਂ, ਆ ਲੂ ਜੀ ਨੇ ਕਰ ਦੇਣਾ ਕੰਮ ਉਹਦਾ, ਦੇਖੀ ਜਾ ਤੂੰ।
ਹੋਰ ਨਿਕਲਿਆ ਆਇਆ ਹੁਣ।
ਹਾਂ, ਕੌਣ ਆ ਗਿਆ?
ਆ ਆਇਆ ਦੂਆ ਖੇਤੀਬਾੜੀ ਮਹਿਕਮਾ ਆਇਆ, ਤੈਨੂੰ ਵੀ ਸਮਾਂ ਲਾਉਣਾ।
ਖੇਤੀਬਾੜੀ ਮੈਂ ਕੋ
ਇਹ ਵੀ ਕਹਿੰਦਾ ਪਾਣੀ ਲਾ ਦੇ, ਕਹਿੰਦਾ ਕਹਿੰਦਾ ਪਾਣੀ ਲਾ ਦੇ, ਕਹਿੰਦਾ ਸੁੱਕੇ ਚ। ਮੈਂ ਤੂੰ ਟਿਕ ਕੇ ਬੈਠਾ ਰਹਿ, ਮੈਂ ਇਹੀ ਕੰਮ ਉਹਨੂੰ ਲਿਖਿਆ ਸੀ।
ਇਹ ਕਹਿੰਦਾ ਹਾਂ
ਠੀਕ ਗੱਲ
ਕਿਆ ਸਮਾਚਾਰ ਹੈ?
ਸਮਾਚਾਰ ਤੂੰ ਦੇਖ ਕਣਕ ਲੈ ਦੱਸ, ਜਿਹੜੀ ਕਹਿੰਦੇ ਸੁੱਕਾ ਲੱਗ ਗਿਆ ਮੰਨਦਾ
ਇੱਕ ਗੱਲ ਜੀ, ਇਹ ਤਾਂ ਮਲਕੀਤ ਬਾਈ ਦੀ ਕਣਕ ਹੈ ਭਾਈ, YouTube ਵਾਲਿਆਂ ਦੀ।
ਤੈਨੂੰ ਦੱਸਤੀ ਗੱਲ, ਘਰਾਂ ਹੀ ਰੱਖਣੀ ਸਾਰੀ ਉਹ ਰੱਖੀ ਨਹੀਂ
ਕਰ ਰੱਖਣੀ ਕਣਕ ਆਪਾਂ ਨੇ ਖਾਣੇ ਨੂੰ।
ਮੈਂ ਤੂੰ ਕਹਿੰਦਾ ਪੰਜ ਸੌ ਪੰਜਾਹ ਰੱਖਣੀ ਨਹੀਂ
ਰੱਖਣੀ ਢੋਲ ਧਰ ਲੈ ਇੱਕ ਦੱਸ
ਕਿੱਥੇ ਦੇ ਲਿਆ ਬੰਦ ਤੋੜ ਕੇ?
ਆ ਮੂਰੇ ਦੇ ਹੀ ਸੁੱਕ ਸੁੱਕੇ ਚੋਂ।
ਕਿਹੜਾ ਦਾ ਐ ਜਿੱਥੇ ਸੁੱਕੀ, ਜਿੱਥੇ ਸੁੱਕੀ ਕਹਿੰਦੇ ਸੁੱਕੂਗੀ, ਸੁੱਕਾ ਲੱਗ ਗਿਆ। ਇਹਨੂੰ ਦੇਖ ਦੇਖ ਕੇ ਕਹੀ ਇਹ ਜਿਹੜੀ ਗਾਹਾਂ ਉਹ ਠੀਕ ਆ ਜਾਂ
ਹੂੰ
ਬੜਾ ਸੋਹਣਾ ਦਾਣਾ ਹੈ।
ਹੂੰ
ਪੱਕੀ ਪਈ ਐ ਨੇ ਯਾਰ।
ਕੁੜਕੀ ਪਈ ਐ ਤਾਂ
ਇਹਦਾ
ਇਹਦਾ ਜੀ ਅੱਜ ਵੜਾ ਦਿੰਦੇ ਤੁਸੀਂ।
ਜੇ ਇਹਨੂੰ ਪਾਣੀ ਲਾ ਦਿੰਦੇ ਨਾ ਕਣਕ ਨੂੰ
ਬਸ ਨਹੀਂ ਪਰਸੋਂ ਨੂੰ
ਹੂੰ
ਦਲਵੀਰ,
ਇਹ ਹਵਾ ਫਿਰ ਗਈ ਦੀ।
ਹੂੰ
ਫੇਰ ਹਵਾ ਫਿਰ ਗਈ ਦੀ, ਫੇਰ ਕਾਲੀ ਹੋ ਜਾਣੀ ਤੀ ਕਾਲੀ।
ਹੂੰ ਕਾਲਸੀ ਭਰਾ ਜਾਣੀ।
ਹੁਣ ਚਿੱਟੀ ਖੜੀ ਦੇਖ।
ਹਾਂ ਤੇ ਖੜੀ ਆ ਸੋਨੇ ਮੈਂ ਚਮਕਦੀ, ਦੱਸ ਦੇ ਮੈਨੂੰ ਕਣਕ ਕਿਹਦੀ ਇਹਦੇ ਇਹਦੇ ਮਨ ਚਮਕਦੀ ਉਹਦੇ।
ਉਹੀ ਤਾਂ ਗੱਲ ਆ, ਇੱਕਣਾ ਬਣਾਈ ਵੀ ਹੁੰਦੀ ਜਿੱਕਣਾ।
ਹਾਂ
ਹੂੰ ਹਾਂਜੀ ਜ਼ਰੂਰ।
ਇਹ ਹੱਥ ਦੀ ਕਲਾ ਹੁੰਦੀ ਹੈ, ਹੱਥ ਦੀ ਕਲਾ।
ਫੇਰ ਵੀ ਬਾਈ ਬਹੁਤ ਤਿਆਰ ਕਰਿਆ ਸੀ ਇਹ।
ਗੰਨਾ ਦਾ ਭਾਈ ਆ।
ਮਿਹਨਤ ਦਾ ਹੀ ਕੰਮ ਹੈ, ਮਿਹਨਤ ਮਿਹਨਤ ਜਿੰਨੀ ਮਰਜ਼ੀ ਕਰ ਲਾ, ਉਨਾ ਹੀ ਫਲ ਮਿਲਣਾ ਆਪਾਂ ਨੂੰ।
ਹਾਂ, ਗੰਨੇ ਤੁਸੀਂ ਕਿਆ ਛੱਡਿਆ, ਸਭ ਕੁਝ ਤਾਂ ਪਾਇਆ ਪਿਆ ਤਾਂ ਉਹ ਕਣਕ ਨੂੰ ਲੱਗਿਆ ਕਿ।
ਹੋਰ ਹਾਂ
ਬੂਟਾ ਬਹੁਤ ਸੋਹਣਾ ਤੁਰਿਆ ਹੋਇਆ।
ਹਾਂ,
ਤਾਂ ਬਹੁਤ ਵਧੀਆ ਚੱਲਿਆ ਇਹ। ਪਾਣੀ ਮੈਂ ਤਾਂ ਹੀ ਨਹੀਂ ਆਇਆ, ਮੈਂ ਜੇ ਲਾ ਤਾਂ ਪਾਣੀ ਫੇਰ ਕੰਮ ਗਿਆ,
ਬਾਪਾ ਨੇ ਹੁਣ ਕਣਕ ਵੱਢ ਕੇ ਤੂੜੀ ਚੱਕ ਜਦੇ ਪਾਣੀ ਲਾ ਦੇਣਾ ਬੂਟਿਆਂ ਨੂੰ ਬਸ, ਉਹਦੇ ਬਾਅਦ ਹਰੀ ਬੀਜ ਦੇਣਾ ਇਹ 'ਚ।
ਜਦੇ ਪਾਣੀ ਲਾ ਦੇਣਾ। ਹੋਰ ਕਿਆ, ਹੋਰ ਕਿਆ।
ਹਰਿਆਈ ਬਾ ਠੀਕ ਆ।
ਹਾਂ ਚੱਲੀਏ ਫਿਰ ਹੁਣ,
ਚਲੋ ਚਲੋ ਹੂੰ ਚਲੋ ਭਾਈ ਚੱਲੀਏ।
ਚਲੋ ਚੱਲੀਏ ਭਾਈ।
ਤੇਰੀ ਕਣਕ ਕਿਵੇਂ ਆ?
ਗਏ ਪਾਛੀ ਵਾਲੇ
ਪਾ ਕੱਢਣੀ ਕੱਲ ਨੂੰ ਕਣਕ। ਹਾਂ
ਇਹਨੂੰ ਕਿਹਾ ਮੈਂ ਪੰਜੇ ਹੀ ਘੁਮਾ ਦੇ ਪਹਿਲਾਂ, ਉਹਦੇ ਬਾਅਦ ਭਈਆਂ ਨੂੰ ਬੰਨਣ ਲਾ ਦੇ ਦੋ ਘੰਟੇ ਬਾਅਦ ਹਵਾ ਵੜ ਜਾਣੀ ਵਿੱਚ, ਉਹਦੇ ਬਾਅਦ ਭਰੂਸੇ ਡਾ ਦੇਣਾ ਜਦੇ
ਹੂੰ ਹੋਰ
ਇਹ ਚ ਬੀਜ ਮਿਕਸ ਹੈ ਦੋ ਸੌ ਬਾਈ।
ਹੈ ਵਾ।
ਕਿਹੜਾ
ਹੂੰ
ਰਲਿਆ ਵਾ ਬੀਜੀ।
ਉਹ ਦੋ ਸੌ ਬਾਈ ਦੀ ਗੱਲ ਆ ਉਹ।
ਸੋ ਜੌਂ ਵੀ ਹੈਗੇ ਆ।
ਮੈਂ ਕਹਿੰਦਾ ਉਹ ਨਹੀਂ ਚਾਚੇ, ਆਹ ਇਹਨੇ ਬਰਸੀਨ ਨੂੰ ਰੱਖਿਆ ਤਾਂ ਇੰਨਾ ਕੁ ਆ ਦਿਖਦਾ ਲੱਗੇ।
ਹਾਂ
ਇਹ ਫਿਰ ਇਹਨੇ ਇਹਨੇ ਬਰਸੀਨ ਬੀਜ ਲਈ ਗਾਹਾਂ ਮਰਮੌਤਾ ਉਹਦੇ ਬਾਅਦ ਚ ਬਾਅਦ ਚ ਬੀਜੀ ਇਹਨੇ ਆਹ।
ਹਾਂ, ਆਓ, ਇਹਦਾ ਤਾਂ ਸਾਡੇ ਨਾਲੇ ਬੀਜੀ ਆ ਇਹ, ਦੋ ਚਾਰ ਦਿਨ- ਦੋ ਦਿਨ ਪਹਿਲਾਂ ਬੀਜੀ ਸਾਤੇ ਇਹ ਕਹਿੰਦੇ।
ਹਾਂ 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 ਹਾਂ, ਦੋ ਦਿਨ ਪਹਿਲਾਂ ਬੀਜੀ ਇਹ ਤਾਂ ਉੱਤੇ।
ਲੈ, ਇਹਦਾ ਦਾਣਾ ਵੀ ਹੋ ਜੇ ਆਪਣੇ ਵਰਗਾ ਹੀ ਹੈ।
ਨਹੀਂ,
ਇਹ ਇਹ ਲਾਲ ਹੈ, ਉਹ ਚਿੱਟਾ ਹੈ।
ਇਹ ਲਾਲ ਆ, ਉਹ ਚਿੱਟੇ ਪਰ। ਹਾਂ
ਇਹਦਾ ਫਰਕ ਆ
ਇਹ ਉਹ ਮੋਟਾ ਹੈ,
ਹੈਂ
ਹੂੰ, ਫਰਕ।
ਮੋਟਾ ਹੈ। ਫੇਰ ਪਾਣੀ ਇਹਨਾਂ ਨੇ ਵੀ ਲਾਇਆ ਹੈਗਾ। ਇਹ ਇੱਕ ਸਾਰ ਵਾਲੇ ਦੇ ਮੈਂ ਦਬਿਆ ਪਿਆ
ਹੂੰ,
ਹੂੰ
ਆ ਦੇਖ, ਆ ਦਬਿਆ ਪਿਆ ਦੇਖਦਾ
ਆ ਦੇ ਇਹਦੇ ਦਾ।
ਹੂੰ ਫਰਕ ਫਰਕ।
ਹੈ, ਇਹ ਦੇਖ ਰਲਾਇਆ ਪਿਆ ਹੈ।
ਹਾਂ
ਚੱਲ ਚਾਰ ਪੈਸੇ ਵੱਟ ਲਈਏ, ਬੜਾ ਤੂੰ ਦੇਖੀ ਵੇ ਦੋ ਹੱਥ
ਹੂੰ ਬਟਣੇ ਕਹਿੰਦਾ ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਣੀ।
ਬਸ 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 ਬਸ,
ਉਹ ਅੱਜ ਖੇਤੀ ਪਰ ਤਾਂ ਕਿਹੜਾ ਐਫਡੀ ਕਰਾਉਂਦਾ ਫੇਰ।
ਕੋਈ ਨਹੀਂ ਕਰਾਉਂਦਾ।
ਆਈ ਚਲਾਈ ਚੱਲਦੀ ਵਧੀਆ ਵਾ।
ਭਲਾਈ ਚਲਾਈ ਚੱਲੀ ਜਾਵੇ, ਬਹੁਤ ਵਧੀਆ।
ਬਹੁਤ ਆ, ਕਿਆ ਕਰਨੀ ਐ ਫੜੀਆਂ।
ਐਫ ਡੀ ਕਰਾ ਕੇ ਟੈਨਸ਼ਨ ਇਹ ਹੈ, ਜਿਹਦੇ ਬੰਨੇ ਹੈਗੇ ਉਹਨੂੰ ਵੀ ਟੈਨਸ਼ਨ ਹੈ, ਜਿਹੜਾ ਦਰਮਿਆਨਾ ਜਿਹਾ ਕੰਮ ਆ ਉਹ ਠੀਕ ਹੈ।
ਹਾਂ ਹਾਂ
ਠੀਕ ਨਹੀਂ?
ਆਹੋ।
ਸਤਿ ਸ੍ਰੀ ਅਕਾਲ ਜੀ। ਉਹ ਠੀਕ ਹੈ ਕੰਮ।
ਹੂੰ, ਐਫਡੀ ਵਾਲੇ ਜ਼ਿਆਦਾ ਟੈਨਸ਼ਨ ਆ।
ਹਾਂ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਆਰਾਮ ਨਾਲ ਸੌਂਈਦਾ, ਆਰਾਮ ਨਾਲ ਉੱਠ ਖੜਦੀ ਜੇ ਸਵੇਰ ਨੂੰ।
ਹਾਂ, ਮੈਂ ਤਾਂ ਦੋ ਤਿੰਨ ਜਗ੍ਹਾ ਦੇਖਿਆ ਵੀ ਜਿਹਦੇ ਕੋਲ ਹੈਗੇ ਆ ਇੰਨੀ ਤਾਂ ਮਜ਼ਾ ਚ ਮੈਂ ਦੇਖਣੀ ਹੁੰਦੀ।
ਹਾਂ ਹਾਂ, ਆਹੋ ਫਿਰ
ਹੁਣ ਤੈਨੂੰ ਕਿਆ ਦੱਸਾਂ, ਛੱਡ ਹੁਣ ਤੂੰ।
ਉਹ ਚੱਲ, ਉਹ ਤੂੰ ਹੁਣ ਸਾਡੇ ਗੱਲਾਂ ਦਾ ਜਿਹੜੀ ਜਿਹੜੀ ਮੈਂ ਰੋਟੀ ਲਈ ਜਾਵੇ ਬਹੁਤ ਵਧੀਆ।
ਤਵਾ ਇੰਨੀ ਆ। ਹਾਂ, ਜਿਹਦੇ ਕੋਲ ਨਹੀਂ ਹੈਗੇ ਆ, ਉਹ ਜਿੱਥੇ ਬੈਠਾ ਉਹਨੂੰ ਉੱਥੇ ਹੀ ਸੌਂ ਜਾਣਾ, ਆਪਣੀ ਐਤੀ ਮਰਾਵੇ ਖੜ ਕੇ।
ਬਸ ਲੈ ਲੈ
ਜਿਹਦੇ ਕੋਲ ਹੈਗੇ ਆ, ਉਹਨੂੰ ਟੈਨਸ਼ਨ ਵੀ ਆ ਵੀ ਕਰ ਲਵਾਂ ਮੈਂ, ਆ ਵੀ ਕਰ ਦਵਾਂ।
ਇਹਨੂੰ ਐ ਹੋ ਜਾਂਦਾ ਵੀ ਸਾਲਾ ਬੈਂਕੇ ਨਾ ਦੱਬ ਲਵੇ।
ਹਾਂ, ਖਬਰ ਯਾਰ ਰਾਤ ਨੂੰ ਖੁੱਲ ਜਾਂਦੀ, ਉਹਨੂੰ ਆਏ ਹੋ ਜਾਂਦਾ ਹੁਣ ਵੀ ਮੈਂ ਬੈਂਕ 'ਚ ਰੱਖੇ ਹੋਏ ਆ।
ਚੱਲ ਚੱਲੀਏ, ਆਇਆ ਮੜਾ ਦੇਖ ਆਈ ਮੱਕੀ ਵੱਲ ਗੇੜਾ ਮਾਰਨਾ ਪੈਂਦਾ ਟਾਈਮ।
ਜਾਂ ਲੋਟ ਬਦਲੀ, ਲੋਟ ਬਦਲੀ ਹੋਈ ਹੈ ਜਦ ਜਦ ਪੈਸਿਆਂ ਨੂੰ ਬਹੁਤ ਬਿਪਤਾ ਪਈ ਹੈ।
ਹਾਂ, ਹੋਰ ਰਿਸ਼ਤੇਦਾਰਾਂ ਲੱਭਦੇ ਫਿਰਦੇ ਤੇ ਵੀ ਕਿਹੜਾ ਗਰੀਬ ਜਿਹਾ ਉਹਦੇ ਖਾਤੇ 'ਚ ਪਾ ਦਈਏ।
ਓਏ ਕਿਆ ਕਹਿਣਾ ਉਹ ਦੇਖੀਏ, ਚੱਲ ਮੜਾ ਮੱਕੀ ਵੱਲ ਆਹ ਟਾਈਮ ਸਾਲੇ ਰੋਜ਼ ਆਉਂਦੇ ਉੱਥੇ, ਰੋਜ਼ ਆਉਂਦਾ ਉੱਥੇ ਆਹ ਟਾਈਮ ਮੱਕੀ ਵੱਲ।
ਕਿਆ ਰੋਜ਼?
ਹਾਂ
ਕਿਹਨੇ ਜਾਣਾ? ਤੈਂ ਜਾਣਾ?
ਹਾਂ, ਚੱਲਿਆ ਵਾ ਮੈਂ, ਗੇੜਾ ਮਾਰਿਆ ਮੜਾ।
ਹੂੰ, ਚਲ ਠੀਕ ਆ।
ਮਾਰਿਆ ਜਾ।